ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਕੰਗ ਵਿਖੇ ਐਨਐਚਏ ਵਾਲੇ ਨਾਜਾਇਜ਼ ਤੌਰ ਤੇ ਕਬਜ਼ਾ ਕਰਦੇ ਹੋਏ ਪਿੰਡ ਕੰਗ ਪਹੁੰਚੇ ਅਤੇ ਉੱਥੇ ਇੱਕ ਪੱਚੀ ਤੋਂ ਤੀਹ ਸਾਲ ਪੁਰਾਣਾ ਗੁਰਦੁਆਰਾ ਸਾਹਿਬ ਮੌਜੂਦ ਸੀ, ਜੋ ਕਿ ਬਿਲਕੁਲ ਰੋਡ ਦੇ ਵਿੱਚ ਆ ਰਿਹਾ ਸੀ, ਜਿਸ ਦਾ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਅਤੇ ਕਿਹਾ ਕਿ ਗੁਰਦੁਆਰਾ ਸਾਹਿਬ ਨੂੰ ਨਾ ਢਾਇਆ ਜਾਵੇ। ਐਸਐਚਓ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਇੰਸਪੈਕਟਰ ਪ੍ਰਭਜੀਤ ਸਿੰਘ ਨੇ ਦੱਸਿਆ ਕਿ ਉਚਿਤ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਪਿੰਡ ਵਾਸੀਆਂ ਨਾਲ ਬੈਠ ਕੇ ਮਸਲਾ ਹੱਲ ਕੀਤਾ ਜਾਵੇਗਾ। ਇਸ ਮੌਕੇ ਕਿਸਾਨ ਜਥੇਬੰਦੀ ਵੀ ਪਿੰਡ ਵਾਸੀਆਂ ਦੇ ਸਹਿਯੋਗ ਵਿੱਚ ਆਈ।
ਪ੍ਰੋਜੈਕਟ ਦੀ ਜਿਹੜੇ ਰੋਡ ਨਿਕਲ ਰਹੇ ਆ, ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ। ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ। ਪੱਚੀ ਤੀਹ ਸਾਲ ਤੋਂ ਇਹ ਗੁਰਦੁਆਰਾ ਸਾਹਿਬ ਇੱਥੇ ਸਾਰੀਆਂ ਸੰਗਤਾਂ, ਪੰਜਾਹ ਸੱਠ ਘਰ ਆ ਸਾਡੇ ਇੱਥੇ ਜਿੱਥੇ ਇਹ ਗੁਰਦੁਆਰਾ ਸਾਹਿਬ ਬਣਾਇਆ ਵਾ। ਉਹਦੇ ਕਰਕੇ ਇਹ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ। ਅਸੀਂ ਇਹਨਾਂ ਨੂੰ ਐਨ ਐਚ I ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਈਡ ਥਾਣੀ ਆਪਣਾ ਜਿਹੜਾ ਵਾ ਇਹ ਰੋਡ ਲੰਘਾ ਲੈਣ।
ਦੇਖੋ ਜੀ, ਜਿਹਦੇ ਵਿੱਚ ਇਹਦੇ ਵਿੱਚ ਮਾਨਯੋਗ ਐਸ ਡੀ ਐਮ ਸਾਹਿਬ ਨਾਲ ਮੇਰੀ ਗੱਲ ਹੋਈ ਆ ਅਤੇ ਨਾਲ ਹੀ ਮੇਰੀ ਗੱਲ ਜਿਹੜੀ ਆ ਆਪਣਾ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਹੋਈ ਆ, ਜਿਹਦੇ ਸੰਬੰਧੀ ਜਿਹੜਾ ਗੁਰਦੁਆਰਾ ਸਾਹਿਬ ਸ- ਸੰਬੰਧੀ ਜਿਹੜੀ ਗੱਲ ਆ ਉਹ ਕਲੀਅਰ ਕਰ ਲੈਂਦੇ ਨੇ, ਉਹਦਾ ਜੋ ਵੀ ਵੇ ਆਊਟ ਹੋਊਗਾ ਉਹ ਕੱਢ ਲੈਣਗੇ। ਬਾਕੀ ਜਿਨ੍ਹਾਂ ਨੇ ਪੈਸੇ ਚੁੱਕ ਲਏ ਆ, ਉਹਨਾਂ ਨੇ ਜਿਹੜੇ ਘਰ ਵਾਲਿਆਂ ਨੇ ਵੀ ਪੈਸੇ ਚੁੱਕੇ ਆ, ਉਹਨਾਂ ਦੇ ਪੋਜੈਸ਼ਨ ਨੈਸ਼ਨਲ ਹਾਈਵੇ ਵਾਲੇ ਆਪਣਾ ਕਰ ਰਹੇ ਆ।